ਉਹ ਸਾਹਿਬ ਹਲਕੇ ਦੇ ਮੁੰਡਾ ਪਿੰਡ ਚ ਮੈਂ ਖੜਾ ਆ ਜਿਹੜਾ ਤੁਸੀਂ ਦੇਖ ਰਹੇ ਹੋ ਸਰ ਭਾਜੀ ਮਾਈਕ ਆ ਹਜ਼ਾਰਾਂ ਏਕੜ ਜ਼ਮੀਨ ਹੂੰ ਪਾਣੀ ਕਰਕੇ ਸਾਰੀ تباہ ਹੋ ਗਈ ਐ ਨਾਲ ਤੁਸੀਂ ਦੇਖ ਸਕਦੇ ਹੋ ਟੂਬਲ ਵੀ ਲੱਗੇ ਆ ਟੂਬਲ ਵੀ ਡੁੱਬ ਗਏ ਆਪਣੇ ਫਸਲਾਂ ਵੀ ਡੁੱਬ ਗਈਆਂ ਥਾਰ ਥੱਲੇ ਕਰਿਓ ਤੇ ਅੱਜ ਲੋੜ ਐ ਸਾਰੇ ਪੰਜਾਬੀਆਂ ਨੂੰ ਹੂੰ ਇਕੱਠੇ ਹੋ ਕੇ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ ਜਿੱਥੇ ਜਿੱਥੇ ਹੜ ਹੈ ਮੈਂ ਅਖਸ਼ੋਮਨੀ ਕਾਲੀ ਦਲ ਦੇ ਲੀਡਰਸ਼ਿਪ ਨੂੰ ਵਰਕਰਾਂ ਨੂੰ ਬੇਨਤੀ ਕਰੀ ਦਿੱਤੀ ਹੈ ਯੂਥ ਅਕਾਲੀ ਦਲ ਦੇ ਵਰਕਰਾਂ ਨੂੰ ਮੈਂ ਕਿਹਾ ਜਿੱਥੇ ਜਿੱਥੇ ਲੋੜ ਹੈ ਤੁਸੀਂ ਉੱਥੇ ਪਹੁੰਚੋ ਹਰ ਕਿਸਮ ਦੀ ਸਹਾਇਤਾ ਜੇ ਲੰਗਰ ਦੀ ਲੋੜ ਹੈ ਜੇ ਚਾਰੇ ਦੀ ਲੋੜ ਹੈ ਜੇ ਪਸ਼ੂਆਂ ਸੰਭਾਲਣ ਦੀ ਲੋੜ ਹੈ ਜੇ ਦਵਾਈਆਂ ਦੀ ਲੋੜ ਹੈ ਜੇ ਜੀ ਸੀ ਬੀ ਦੀ ਲੋੜ ਹੈ ਜੇ ਟਰੈਕਟਰਾਂ ਦੀ ਮਦਦ ਦੀ ਲੋੜ ਹੈ ਟਰਾਲੀ ਨਾਲ ਮਿੱਟੀ ਭਰਨ ਦੀ ਲੋੜ ਹੈ ਦੇਖੋ ਇਕੱਠੇ ਰਲ ਮਿਲ ਕੇ ਆਪਾਂ ਕਰ ਸਕਦੇ ਆ ਪਰ ਦੁੱਖ ਇਸ ਗੱਲ ਦਾ ਹੈ ਕਿ ਸਰਕਾਰ ਗਾਇਬ ਹੈ ਮੁੱਖ ਮੰਤਰੀ ਤਾਮਿਲਨਾਡੂ ਚ ਆਪਣੀ ਘਰ ਬੀਬੀ ਨਾਲ ਉਥੇ ਇੰਜੋਏ ਕਰਨ ਵਾਸਤੇ ਗਿਆ ਹੈ ਛੁੱਟੀਆਂ ਮਨਾਉਣ ਗਿਆ ਇਹ ਤੋਂ ਮਾੜੀ ਗੱਲ ਕੀ ਉਸ ਦੀ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਜੇ ਤੁਸੀਂ ਟੀਵੀ ਦੇਖ ਰਹੇ ਹੋ ਸਾਰਾ ਕੰਮ ਛੱਡ ਕੇ ਇੱਥੇ ਪਹੁੰਚੋ ਆ ਜਿੰਮਵਾਰੀ ਮੁੱਖ ਮੰਤਰੀ ਦੀ ਹੈ ਮੈਂ ਦੇਖੋ ਪਿੰਡ ਖੜਾਇ ਤੇ ਕੋਈ ਸਰਕਾਰੀ ਪ੍ਰਬੰਧ ਨਹੀਂ ਹੈ ਇੱਥੇ ਮੈਂ ਜਿੰਨੀ ਵੀ ਜਗਾ ਗਿਆ ਲੋਕਾਂ ਨੇ ਆਪ ਆਪਣੇ ਕੋਲੋਂ ਹਜ਼ਾਰ ਹਜ਼ਾਰ ਰੁਪਏ ਇਕੱਲਾ ਪੈਸਾ ਇਕੱਠਾ ਕਰਕੇ ਕੰਟਰੀਬਿਊਟ ਕਰਕੇ ਉਹਨਾਂ ਨੇ ਆਪ ਡੀਜ਼ਲ ਦਾ ਪ੍ਰਬੰਧ ਦੂਜਾ ਪ੍ਰਬੰਧ ਉਹਨਾਂ ਨੇ ਆਪ ਕੀਤਾ ਹੈ ਦੇਖੋ ਜੇ ਸਰਕਾਰ ਚਾਹੇ ਤੇ ਸਾਰਾ ਕੁਝ ਉਹਨਾਂ ਦਾ ਕੰਮ ਹੈ ਮੈਂ ਤਾਂ ਇਹ ਵੀ ਕਹਿਣਾ ਕਿ ਘੱਟ ਤੋਂ ਘੱਟ 1 ਲੱਖ ਰੁਪਇਆ ਕਿੱਲਾ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ ਤੇ ਜਿਨ੍ਹਾਂ ਨੇ ਲੋਕਾਂ ਨੇ ਆਪਣੇ ਕੋਲੇ ਪੈਸਾ ਲਾਇਕ ਕੇ ਕੀਤਾ ਉਹ ਸਾਰਾ ਰਿਫੰਡ ਕਰਨਾ ਚਾਹੀਦਾ ਸਰਕਾਰ ਨੂੰ ਨਾਲੇ ਸਰਕਾਰਾਂ ਕੋਲੇ ਇੱਕ ਹੁੰਦਾ ਡਿਜ਼ਾਸਟਰ ਰੀਲੀਫ ਫੰਡ ਮਤਲਬ ਤਕਰੀਬਨ 80000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰੀਲੀਫ ਫੰਡ ਹੈ ਇਹਦਾ ਮਕਸਦੀ ਐਸ ਵਾਸਤੇ ਹੁੰਦਾ ਮੈਨੂੰ ਯਾਦ ਆ ਜੇ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਸਾਡੇ ਉਧਰ ਫਾਜ਼ਿਲਕਾ ਫੂਲਾ ਸਾਰੇ ਫਲੱਡਸ ਆ ਗਈ ਸੀ ਵਡੇ ਬਾਦਲ ਸਾਹਿਬ ਨੇ ਚੋਣੀਆਂ ਤੱਕ ਜਿਹੜੀ ਕੰਮ ਕਰਦੀ ਉਹਨਾਂ ਨੂੰ ਵੀ ਮੁਆਵਜ਼ਾ ਦਵਾਇਆ ਸੀ। ਤੋਂ ਐਸ ਕਰਕੇ ਵਾ ਨਾਲੇ ਮਹੁਰ ਵੀ ਕਹਿਣਾ ਚਾਹਣਾ ਹੈ ਮੁੱਖ ਮੰਤਰੀ ਜੀ ਆ ਜਿਹੜਾ ਡਿਜ਼ਾਸਟਰ ਲੀ ਫੰਡ ਹੈ ਜਿੰਨਾ ਤੁਸੀਂ ਵਰਤੋਗੇ ਉਨਾ ਹੀ ਹੋਰ ਗਵਰਨਮੈਂਟ ਆਫ ਇੰਡੀਆ ਤੋਂ ਆ ਜਾਂਦਾ ਹੈ। ਜੇ ਦੀ ਦੋਵਾਂਗੇ ਨਹੀਂ ਤੇ ਕੁਛ ਆਉਣਾ ਨਹੀਂ। ਸੋ ਘੱਟੋ ਘੱਟ 10000 ਕਰੋੜ ਤਾਂ ਇਮੀਡੀਏਟਲੀ ਸਾਰੇ ਲੋਕਾਂ ਨੂੰ ਵੰਡ ਦਿਓ ਤਾਂ ਆਪਣਾ ਇਥੇ ਕੋਈ ਥੋੜੀ-ਮੋਟੀ ਰਾਏ ਤੁਮ ਲੋਗੇ ਕਿਉਂਕਿ ਆ ਜਿਹੜੀ ਫਸਲਾਂ ਇੱਕ ਸਾਲ ਦੀ ਫਸਲ ਤਬਾਹ ਹੋ ਗਈ ਮਤਲਬ 5 ਸਾਲ ਕਿਸਾਨ ਪਿੱਛੇ ਚੱਲ ਗਿਆ ਚਲੋ ਫਿਰ ਵੀ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਸਾਰੇ ਲੋਕਾਂ ਨੂੰ ਅਪੀਲ ਕਰਦਾ ਹਾਂ ਜੋ ਕੁਝ ਵੀ ਆਪਾਂ ਮਦਦ ਕਰ ਸਕਦੇ ਆ ਆਪਾਂ ਇਕੱਠੇ ਹੋ ਕੇ ਮਦਦ ਕਰੀਏ ਬਹੁਤ ਦੁਖੀ ਸਮੇਂ ਚੋਂ ਦੁਖਾਲੀ ਸਮੇਂ ਚੋਂ ਨਗਰੀਏ ਸੰਗਤ ਕਿਉਂਕਿ ਮੈਂ ਚਾਰੋਂ ਤਰਫ ਦੇਖ ਕੇ ਆਇਆ ਤੇ ਆਪਾਂ ਸਾਰਿਆਂ ਨੂੰ ਨਾਲ ਮਿਲ ਕੇ ਬੰਦ ਕਰਨੀ। ਅਸੀਂ ਜ਼ਿਕਰ ਕਰਦਾ ਫੰਡਾਂ ਦਾ ਕਿ ਫੰਡ ਦੀ ਕਿਸੇ ਤਰੀਕੇ ਦੀ ਕਮੀ ਨਹੀਂ ਹੈ। ਜਿੱਥਾਂ ਤੋਂ ਖੜਿਆ 4 ਕਿਲੋਮੀਟਰ ਦੂਰ ਬੰਨਾ। ਕੀ ਇਹ ਸਥਿਤੀਆਂ ਕੰਟਰੋਲ ਹੋ ਸਕਦੀਆਂ ਸੀ ਕਿਉਂਕਿ ਬਾਉਪਰ ਵੀ ਹੋ ਕੇ ਆਏ ਹੋ? ਦੇਖੋ ਇਹਦਾ ਇੱਕੋ ਹੀ ਇਲਾਜ ਹੈ। ਪੱਕੇ ਕੰਕਰੀਟ ਦੇ ਜਿੰਨੇ ਦਰੇ ਆ ਆਪਣੇ ਇਹਨਾਂ ਨੂੰ ਕੰਕਰੀਟ ਨਾਲ ਪੱਕੇ ਜਿਵੇਂ ਆਪਾਂ ਡੈਮ ਬਣਾਉਨੇ ਆ ਉਵੇਂ ਸਾਰਾ ਕਰਨਾ ਪੈਣਾ। ਇਹ ਸੰਭਵ ਹੈ ਸਰਕਾਰ ਪਤਾ ਹੈ। ਇਹ ਸੰਭਵ ਹੈਗਾ ਮੈਂ ਅੱਜ ਵਾਅਦਾ ਕਰਦਾ ਪੰਜਾਬ ਦੇ ਲੋਕਾਂ ਨੂੰ। ਦੇਖੋ ਹਰ ਤਿੰਨ ਜਾਂ ਚਾਰ ਸਾਲ ਬਾਅਦ ਇੱਡਾ ਵੱਡਾ ਨੁਕਸਾਨ ਹੁੰਦਾ ਹੈ ਪਰਮਾਤਮਾ ਮਿਹਰ ਕਰੇ ਆਪਾਂ ਨੂੰ ਮੌਕਾ ਮਿਲੇ ਸੇਵਾ ਕਰਨ ਦਾ ਜਿੰਨੇ ਆਪਣੇ ਨਦੀਆਂ ਸਾਰਿਆਂ ਨੂੰ ਪੱਕੇ ਡੈਮਿੰਗ ਕਰਦਾਂਗੇ ਤਾਂ ਹੀ ਇੱਕ ਇਹਦਾ ਹੱਲ ਹੋਣਾ ਨਹੀਂ ਤਾਂ ਐਂ ਮਿੱਟੀ ਦੇ ਨਾਲ ਨਹੀਂ ਹੋਣਾ